ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ, ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ, ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ, ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ, ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ।
ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ, ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ, ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ। ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ, ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ ਗਿਆ ਹੈ। 7 ਦਿਨਾਂ 'ਚ ਮਾਫੀ ਮੰਗਣ ਲਈ ਆਖਿਆ। ਨਵਾਂ ਸ਼ਹਿਰ ਦੀ ਇੱਕ ਨਿੱਜੀ ਸੰਸਥਾ ਵੱਲੋਂ ਵਕੀਲ ਦੇ ਜ਼ਰੀਏ ਨੋਟਿਸ ਭਿਜਵਾਇਆ ਗਿਆ, ਹਾਈ ਕੋਰਟ ਦੇ ਵਕੀਲ ਦੇ ਜ਼ਰੀਏ ਨੋਟਿਸ ਭੇਜਿਆ ਗਿਆ ਕੰਗਨਾ ਰਣੌਤ ਨੂੰ, ਜਿਸ ਉੱਤੇ ਦੇਖਣਾ ਹੋਏਗਾ ਕਿ ਕੰਗਨਾ ਰਣੌਤ ਹੁਣ ਕੀ ਜਵਾਬ ਦਿੰਦੀ ਹੈ। ਕੰਗਨਾ ਰਣੌਤ ਨੂੰ ਪੰਜਾਬੀਆਂ ਬਾਰੇ ਅੱਤਵਾਦੀ ਸ਼ਬਦ ਵਰਤਣਾ ਹੁਣ ਮਹਿੰਗਾ ਪੈ ਰਿਹਾ, ਕਿਉਂਕਿ ਜਿੱਥੇ ਪਹਿਲਾਂ ਹੀ ਇੰਨਾ ਸਭ ਕੁਝ ਵਾਪਰਿਆ, ਪੂਰਾ ਕਾਂਡ ਬਣ ਗਿਆ, ਇੱਕ ਥੱਪੜ ਦਾ ਵੱਡਾ ਮਸਲਾ ਬਣਿਆ, ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਤਰੀਕੇ ਦੇ ਲੋਕਾਂ ਦੀਆਂ ਵੀਡੀਓਜ਼, ਪ੍ਰਤੀਕਿਰਿਆ ਆ ਰਹੀਆਂ ਨੇ ਤੇ ਹੁਣ ਕੰਗਨਾ ਰਣੌਤ ਉੱਤੇ ਕਾਰਵਾਈ ਹੋ ਸਕਦੀ ਹੈ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। 7 ਦਿਨਾਂ ਦੇ ਵਿੱਚ ਵਿੱਚ ਕੰਗਨਾ ਮਾਫੀ ਮੰਗੇ, ਨਹੀਂ ਤਾਂ ਕਾਰਵਾਈ ਕਰਾਂਗੇ, ਇਹ ਕਹਿਣਾ ਹੈ ਇੱਕ ਵਕੀਲ ਦਾ। ਹਾਈ ਕੋਰਟ ਦੇ ਵਕੀਲ ਨੇ ਬਾਕਾਇਦਾ ਨੋਟਿਸ ਭੇਜ ਦਿੱਤਾ ਕੰਗਨਾ ਰਣੌਤ ਨੂੰ ਤੇ ਕਿਹਾ ਕਿ 7 ਦਿਨਾਂ ਦੇ ਵਿੱਚ ਮਾਫੀ ਮੰਗੋ, ਕਿਉਂਕਿ ਕੰਗਨਾ ਰਣੌਤ ਨੂੰ ਜਦੋਂ ਥੱਪੜ ਪਿਆ, ਥੱਪੜ ਪੈਣ ਤੋਂ ਬਾਅਦ ਕੰਗਨਾ ਲਾਈਵ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਗਿਆ, ਮੈਂ ਹੈਰਾਨ ਆ ਇੰਨਾ ਅੱਤਵਾਦ ਕਿਵੇਂ ਵੱਧ ਗਿਆ। ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਖੁਦ ਆਪਣੀਆਂ ਹਰਕਤਾਂ, ਆਪਣੇ ਬਿਆਨਾਂ ਕਰਕੇ ਥੱਪੜ ਖਾ ਕੇ ਤੇ ਹੁਣ ਕਹੋ ਕਿ ਅੱਤਵਾਦ ਵੱਧ ਗਿਆ, ਤਾਂ ਇਹ ਸਹੀ ਨਹੀਂ। ਪਰ ਹੁਣ ਇੱਕ ਪੂਰੇ ਸੂਬੇ ਨੂੰ, ਇੱਕ ਪੂਰੇ ਸੂਬੇ ਦੇ ਲੋਕਾਂ ਨੂੰ, ਇੱਕ ਪਹਿਚਾਨ ਨੂੰ ਤੁਸੀਂ ਅੱਤਵਾਦ ਨਾਲ ਜੋੜਨਾ, ਉਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਕਿ ਇਹ ਭੜਕਾਊ ਬਿਆਨਬਾਜ਼ੀ ਸੀ, ਭੜਕਾਊ ਭਾਸ਼ਣ ਸੀ, ਤੁਸੀਂ ਪਹਿਲਾਂ ਵੀ ਅਜਿਹੀ ਸ਼ਬਦਾਵਲੀ ਵਰਤੀ ਹੈ, ਇਸ ਵਾਸਤੇ 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ। ਤਾਂ ਹਾਈ ਕੋਰਟ ਦੇ ਵਕੀਲ ਨੇ ਬਕਾਇਦਾ ਨੋਟਿਸ ਭੇਜਿਆ ਕੰਗਨਾ ਰਣੌਤ ਨੂੰ। ਕੰਗਨਾ ਰਣੌਤ ਵੱਲੋਂ ਹਾਲੇ ਇਸ ਦਾ ਕੋਈ ਜਵਾਬ ਤਾਂ ਨਹੀਂ ਦਿੱਤਾ ਗਿਆ, ਦੇਖਣਾ ਹੋਏਗਾ ਕੀ ਜਵਾਬ ਆਉਂਦਾ ਉਹਨਾਂ ਦਾ। ਇਸ ਤੋਂ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਕੰਗਨਾ ਰਣੌਤ ਉੱਤੇ ਪਰਚਾ ਦਰਜ ਹੋਇਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਨੋਟਿਸ ਭੇਜ ਦਿੱਤਾ।